ਦੇਖੋ, ਉਹਨਾਂ ਦਾ ਐਮਐਲਏ ਭੱਜ ਗਿਆ, ਉਹਨਾਂ ਦਾ ਐਮਪੀ ਦੀ ਟਿਕਟ ਦਿੱਤਾ ਹੋਇਆ ਭੱਜ ਗਿਆ। ਪਤਾ ਨਹੀਂ ਮੈਨੂੰ ਗਰੰਟੀਆਂ ਦੀ ਤਾਂ ਕਿਹੜੀ ਗੱਲ ਹੈਗੀ ਆ, ਪਿਛਲੇ 2 ਸਾਲ, ਸਵਾ 2 ਸਾਲ ਸਰਕਾਰ ਬਣੀ ਨੂੰ ਹੋ ਗਿਆ, ਕੋਈ ਗਰੰਟੀ ਪੂਰੀ ਹੋਈ ਹੋਵੇ ਤਾਂ ਦੱਸਣ। ਤੇ ਪੰਜਾਬ ਦੇ ਮਸਲੇ ਕੌਣ ਹੱਲ ਕਰੂਗਾ? ਜੇ ਮੈਨੂੰ ਲੱਗਦਾ ਜੇ ਸੀਐਮ ਇੰਨਾ ਹੀ ਕਮਜ਼ੋਰ ਹੋ ਗਿਆ, ਜੇ ਪਾਰਟੀ ਇੰਨੀ ਕਮਜ਼ੋਰ ਹੋ ਗਈ, ਇੱਕ ਬਾਈ ਇਲੈਕਸ਼ਨ ਲਈ ਸੀਐਮ ਜਲੰਧਰ ਡੇਰਾ ਲਾ ਰਿਹਾ, ਮੈਨੂੰ ਲੱਗਦਾ ਇਦੋਂ ਬੈਂਕਰਪਸੀ ਇਹਨਾਂ ਦੀ ਹੋਰ ਕੋਈ ਹੋ ਨਹੀਂ ਸਕਦੀ। ਚੋਣ ਬੇਸਿਕਲੀ ਐਡੀ ਪ੍ਰੈਸਟੀਜ ਕਾਹਦੀ ਆ? ਉਹ ਪੰਜਾਬ ਦਾ ਕੰਮ ਕਰ ਲੈਣ, ਚੱਜ ਦਾ ਕੰਮ ਕਰ ਲੈਣ। ਇਸ ਜਿਮਨੀ ਚੋਣ ਜਿੱਤਣ ਨਾਲ ਕੀ ਹੋ ਜਾਊਗਾ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਜਲੰਧਰ ਦੀ ਜਿਮਨੀ ਚੋਣ ਨੂੰ ਲੈ ਕੇ ਜਿਹੜੇ ਸਿਆਸਤ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਇਸ ਸਮੇਂ ਸਾਡੇ ਨਾਲ ਕਾਂਗਰਸ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਹੋਣੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, 10 ਜੁਲਾਈ ਨੂੰ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਸਾਰੇ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ। ਅੱਜ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਗਈ ਤੇ 10 ਗਰੰਟੀਆਂ ਵੀ ਦੱਸੀਆਂ ਗਈਆਂ ਤੇ ਜਿਹੜੇ ਵੈਸਟ ਹਲਕੇ ਦੇ ਮੁੱਦੇ ਆ ਉਸ ਨੂੰ ਲੈ ਕੇ ਵੀ ਉਹਨਾਂ ਨੇ ਜਿਹੜਾ ਆਪਣੇ ਵਿਊਜ਼ ਰੱਖੇ ਸੀਗੇ। ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਦਾ ਐਮਐਲਏ ਭੱਜ ਗਿਆ, ਉਹਨਾਂ ਦਾ ਐਮਪੀ ਦੀ ਟਿਕਟ ਦਿੱਤਾ ਹੋਇਆ ਭੱਜ ਗਿਆ। ਪਤਾ ਨਹੀਂ ਮੈਨੂੰ ਗਰੰਟੀਆਂ ਦੀ ਤਾਂ ਕਿਹੜੀ ਗੱਲ ਹੈਗੀ ਆ, ਪਿਛਲੇ 2 ਸਾਲ, ਸਵਾ 2 ਸਾਲ ਸਰਕਾਰ ਬਣੀ ਨੂੰ ਹੋ ਗਿਆ, ਕੋਈ ਗਰੰਟੀ ਪੂਰੀ ਹੋਈ ਹੋਵੇ ਤਾਂ ਦੱਸਣ। ਐਕਚੁਅਲੀ ਦੇਖੋ, ਇਹ ਸਾਰੇ ਚੁਣਾਵੀ ਜੁਮਲੇ ਹੁੰਦੇ ਆ, ਇਹਨਾਂ ਤੇ ਲੋਕਾਂ ਦਾ ਵਿਸ਼ਵਾਸ ਨਹੀਂ ਰਿਹਾ। ਔਰ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਜਿਹੜੀ ਐਮਪੀ ਦੀਆਂ ਇਲੈਕਸ਼ਨ ਹੋਈਆਂ, ਲੋਕਾਂ ਨੇ ਇਹਨਾਂ ਨੂੰ ਦਿਖਾ ਵੀ ਦਿੱਤਾ ਹੈਗਾ। ਸੋ ਇਸ ਕਰਕੇ ਅਸੀਂ ਹਜੇ ਇਨੀਸ਼ੀਅਲ ਜਿਹੜੀਆਂ ਮੀਟਿੰਗਸ ਕਰ ਰਹੇ ਹੈਗੇ ਆ, ਸੋ ਮੈਨੂੰ ਲੱਗਦਾ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਜਿਹੜਾ ਸ਼ੁਰੂ ਹੋਵਾਂਗੇ ਔਰ ਇਲੈਕਸ਼ਨ ਜਿਹੜੀ ਆ ਵਧੀਆ ਤਰੀਕੇ ਨਾਲ ਲੜਾਂਗੇ।
ਜਿਹੜੇ ਐਮਪੀ ਨੇ ਕੰਗ ਸਾਹਿਬ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਸੀਐਮ ਸਾਹਿਬ ਨੇ ਇੱਥੇ ਘਰ ਵੀ ਲੈ ਰਹੇ ਆ ਤੇ ਉਹ ਇੱਥੇ ਜਲਦ ਆ ਵੀ ਰਹੇ ਨੇ ਤੇ ਹੁਣ ਇਹ ਇੱਥੇ ਹੀ ਰਹਿਣਗੇ ਜਲੰਧਰ ਦੇ ਵਿੱਚ ਤੇ ਲੋਕਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਕਰਾਉਣਗੇ।
ਤੇ ਪੰਜਾਬ ਦੇ ਮਸਲੇ ਕੌਣ ਹੱਲ ਕਰੂਗਾ? ਜੇ ਮੈਨੂੰ ਲੱਗਦਾ ਜੇ ਸੀਐਮ ਇੰਨਾ ਹੀ ਕਮਜ਼ੋਰ ਹੋ ਗਿਆ, ਜੇ ਪਾਰਟੀ ਇੰਨੀ ਕਮਜ਼ੋਰ ਹੋ ਗਈ, ਇੱਕ ਬਾਈ ਇਲੈਕਸ਼ਨ ਲਈ ਸੀਐਮ ਜਲੰਧਰ ਡੇਰਾ ਲਾ ਰਿਹਾ, ਮੈਨੂੰ ਲੱਗਦਾ ਇਦੋਂ ਬੈਂਕਰਪਸੀ ਇਹਨਾਂ ਦੀ ਹੋਰ ਕੋਈ ਹੋ ਨਹੀਂ ਸਕਦੀ। ਮੈਨੂੰ ਨਹੀਂ ਲੱਗਦਾ ਇਦੋਂ ਵੱਧ ਕੋਈ ਬੈਂਕਰਪਸੀ ਹੋਊਗੀ ਇਹਨਾਂ ਦੀ।
2 ਦਿਨ ਪਹਿਲਾਂ ਮੀਟਿੰਗ ਵੀ ਹੋਈ ਆਮ ਆਦਮੀ ਪਾਰਟੀ ਦੀ, ਜਿਹੜੇ ਸੰਗਠਨ ਦੇ ਮੰਤਰੀ ਨੇ ਸੰਦੀਪ ਪਾਠਕ, ਉਹ ਵੀ ਇੱਥੇ ਆਏ ਸੀਗੇ ਤੇ ਸਾਰੇ ਕੈਬਨਿਟ ਮੰਤਰੀਆਂ ਨਾਲ ਮੀਟਿੰਗ ਹੋਈ, ਰਣਨੀਤੀ ਬਣਾਈ ਗਈ ਹੈ ਕਿ ਕਿਵੇਂ ਇਸ ਵਾਰ ਜਿਹੜਾ ਜਿਮਨੀ ਚੋਣ 'ਚ ਸੀਟ ਨੂੰ ਜਿੱਤਿਆ ਜਾਵੇ।
ਪਰ ਇਹ ਜਿਮਨੀ ਚੋਣ ਬੇਸਿਕਲੀ ਐਡੀ ਪ੍ਰੈਸਟੀਜ ਕਾਹਦੀ ਆ? ਉਹ ਪੰਜਾਬ ਦਾ ਕੰਮ ਕਰ ਲੈਣ, ਚੱਜ ਦਾ ਕੰਮ ਕਰ ਲੈਣ। ਇਸ ਜਿਮਨੀ ਚੋਣ ਜਿੱਤਣ ਨਾਲ ਕੀ ਹੋ ਜਾਊਗਾ? ਕੀ ਫਰਕ ਪੈ ਜਾਊਗਾ ਇਹਨਾਂ ਦੇ? ਜਿਹੜੇ ਇੱਕ ਭੱਜ ਗਿਆ ਸੀਗਾ ਐਮਐਲਏ, ਇੱਕ ਅੱਧਾ ਜਿੱਤ ਗਿਆ ਹੈਗਾ ਇਹਨਾਂ ਦਾ, ਠੀਕ ਹੈ ਨਾ? ਅੱਛਾ, ਜੇ 90 91 ਹੈਗੇ ਆ, ਪੰਜਾਬ ਦਾ ਕੋਈ ਕੰਮ ਕਰਨ ਇੰਨੇ ਦਿਨਾਂ ਦੇ ਵਿੱਚ, ਥੱਲੜੇ ਇੱਥੇ ਬੰਦੇ ਲਾਹ ਲੂ ਦੇਣ, ਜੋ ਮੈਂ ਨਹੀਂ ਕਹਿੰਦਾ ਇਲੈਕਸ਼ਨ ਨਾ ਲੜਨ, ਚੰਗੀ ਤਰ੍ਹਾਂ ਲੜਨ, but at the same time ਜੇ ਸੀਐਮ ਇੱਥੇ ਬਹਿ ਜਾਂਦਾ, ਮੈਨੂੰ ਲੱਗਦਾ ਇਦੋਂ ਵੱਡੀ ਬੈਂਕਰਪਸੀ ਜਿਹੜੀ ਆ ਆਮ ਆਦਮੀ ਪਾਰਟੀ ਲਈ ਹੋਰ ਕੋਈ ਨਹੀਂ ਹੋ ਸਕਦੀ।
ਨਹੀਂ, ਫਿਰ ਅਗਰ ਸੀਐਮ ਸਾਹਿਬ ਆਉਂਦੇ ਤੇ ਇਸ ਚੀਜ਼ ਨੂੰ ਤੁਸੀਂ ਲੈ ਕੇ ਗੱਲ ਕਰ ਰਹੇ ਹੋ, ਲੇਕਿਨ ਕਿਤੇ ਨਾ ਕਿਤੇ ਫਿਰ ਕਾਂਗਰਸ ਦੇ ਵਿੱਚ ਇਹ ਵੀ ਹੋਏਗਾ ਕਿ ਅਗਰ ਸੀਐਮ ਇੱਥੇ ਆਂਦਾ ਤਾਂ ਉਹਦਾ ਇੱਕ ਪ੍ਰਭਾਵ ਤਾਂ ਪਏਗਾ ਹੀ ਵੋਟਰ ਨੂੰ।
ਕੀ ਪ੍ਰਭਾਵ ਪਊਗਾ ਯਾਰ?
ਜੇ ਪ੍ਰਭਾਵ ਸੀਐਮ ਦਾ ਹੁੰਦਾ ਤੇ ਫਿਰ ਸੀਟਾਂ 13 ਚੋਂ ਕਿੰਨੀਆਂ ਜਿੱਤੇ ਆ? 13 ਕਹਿੰਦੇ ਸੀ ਨਾ, 13-0। ਤੇ ਫਿਰ ਇਹ ਵੀ ਦੇਖੋ, ਇਹ ਪ੍ਰਭਾਵ ਪ੍ਰਭੂਵ ਵਾਲੀ ਗੱਲ ਹੁਣ ਚਲੀ ਗਈ ਆ, ਠੀਕ ਹੈ ਨਾ। ਸਰਕਾਰ ਹੈਗੀ ਆ, ਪ੍ਰੈਸ਼ਰਾਈਜ਼ ਕਰਨਗੇ ਮਸ਼ੀਨਰੀ ਨੂੰ, ਉਹਦੀ ਦੁਰਵਰਤੋਂ ਕਰਨਗੇ, ਠੀਕ ਹੈ ਨਾ। ਇਸ ਗੱਲ ਨੂੰ ਅਸੀਂ ਸਮਝਦੇ ਹੈਗੇ ਆ, but at the same time ਲੋਕਾਂ ਦੇ ਮਨਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਉਤਰ ਗਈ ਹੈ।
ਮਹਿੰਦਰ ਭਗਤ ਨੇ ਜਿਹੜੇ ਆਪ ਦੇ ਉਮੀਦਵਾਰ, ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿ ਰਹੇ ਕਿ ਕਾਂਗਰਸ ਦਾ ਗ੍ਰਾਫ ਘਟ ਗਿਆ। ਕਹਿੰਦੇ ਪਿਛਲੀ ਵਾਰ 8 ਸੀਟਾਂ ਸੀ, ਇਸ ਵਾਰ 7 ਰਹਿ ਗਈਆਂ ਔਰ ਸਾਡੀ 1 ਤੋਂ 3 ਸੀਟਾਂ ਹੋ ਗਈਆਂ।
ਯਾਰ ਇਹ ਤਾਂ ਪਤਾ ਨਹੀਂ, ਹੁਣ ਮੈਨੂੰ ਨਹੀਂ ਪਤਾ ਇਹਨਾਂ ਦੀਆਂ ਕਿਹਨਾਂ ਦੀਆਂ 3 ਹੋ ਗਈਆਂ।
ਆਮ ਆਦਮੀ ਪਾਰਟੀ ਦੀ।
ਇਹ ਤਾਂ 13-0 ਕਹਿੰਦੇ ਸੀ। ਐਕਚੁਅਲੀ ਮਹਿੰਦਰ ਭਗਤ ਨੂੰ ਤਾਂ ਸ਼ਾਇਦ ਇਹ ਵੀ ਗੱਲ ਨਹੀਂ ਪਤਾ ਹੋਣੀ।
ਉਹ ਤਾਂ ਕਹਿ ਰਹੇ ਕਿ ਉਹਨਾਂ ਦਾ ਗ੍ਰਾਫ ਵਧਿਆ ਹੈਗਾ ਆਮ ਆਦਮੀ ਪਾਰਟੀ ਦਾ।
ਪਤਾ ਨਹੀਂ ਕਿੱਥੇ ਵੱਧ ਗਿਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਜੇ ਇਹਨਾਂ ਦੇ ਐਮਐਲਏ ਦੀ ਸੈਗਮੈਂਟ ਲੈ ਲਈਏ ਤੇ 32 ਸਾਰੇ ਜਿੱਤੇ ਆ, ਇਹ 32 ਤੇ 1 ਨੰਬਰ ਤੇ ਆਏ ਆ, ਤੇ ਫਿਰ ਹੋਰ 92 ਚੋਂ 32 ਤੇ ਆ ਗਏ। ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਇਹਨਾਂ ਦਾ ਕਿਹੜਾ ਪ੍ਰਭਾਵ ਉਤਰੇ ਚਲੇ ਗਿਆ।
ਇੱਕ ਗੱਲ ਕੀਤੀ ਜਾਵੇ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜਾ ਨਸ਼ੇ ਦੇ ਖਿਲਾਫ ਅਭਿਆਨ ਛੇੜਿਆ ਹੋਇਆ ਹੈ, ਰੋਜ਼ ਕਿਤੇ ਨਾ ਕਿਤੇ ਐਨਕਾਊਂਟਰ ਹੋ ਰਹੇ ਨੇ, ਨਸ਼ੇ ਸਮਗਲਰ ਕਰਨ ਵਾਲੇ ਉਹ ਵੀ ਫੜੇ ਜਾ ਰਹੇ ਨੇ, ਤੇ ਲੱਗ ਰਿਹਾ ਕਿ ਜਿਹੜੀ ਪੰਜਾਬ ਦੀ ਸਥਿਤੀ ਹੈ ਹੁਣ ਥੋੜੀ ਸੁਧਰ ਰਹੀ ਹੈ?
ਪਿਛਲੇ 2.25 ਸਾਲਾਂ 'ਚ ਕੋਈ ਸੁਧਰੀ ਆ? ਮੈਨੂੰ ਦੇਖੋ, ਇਹ ਇੱਕ ਟਿਪੀਕਲ ਪ੍ਰੋਬਲਮ ਆ ਜਿਹਦਾ ਟਿਪੀਕਲ ਹੀ ਸੋਲੂਸ਼ਨ ਆ ਇਹ। ਮੈਨੂੰ ਲੱਗਦਾ ਇਹਨਾਂ ਨੂੰ ਇਸ ਗੱਲ ਦੀ ਸਮਝ ਹੀ ਹੈ ਨਹੀਂ।
ਤੇ ਕੀ ਲੱਗਦਾ ਹੈ ਕਿ ਜਿਮਨੀ ਚੋਣਾਂ 'ਚ ਕਿੱਦਾਂ ਦੇ ਰੁਝਾਨ ਰਹਿਣਗੇ? ਕਿਉਂਕਿ ਇੱਕ ਪਾਸੇ ਸਰਕਾਰ ਹੈ, ਦੂਸਰੇ ਪਾਸੇ ਬੀਜੇਪੀ, ਕਿਉਂਕਿ ਬੀਜੇਪੀ ਦਾ ਵੀ ਗ੍ਰਾਫ ਵਧਿਆ ਹੈਗਾ ਆ।
ਦਿੱਲੀ ਦੀ ਸਰਕਾਰ, ਇੱਕ ਪਾਸੇ ਪੰਜਾਬ ਦੀ ਸਰਕਾਰ ਹੈ, ਦੂਜੇ ਪਾਸੇ ਦਿੱਲੀ ਦੀ ਸਰਕਾਰ ਹੈ, ਔਰ ਫਿਰ ਹੈਗੀ ਕਾਂਗਰਸ, ਤੇ ਜਿੱਤੂਗੀ ਕਾਂਗਰਸ।